ਕਈ ਇੱਥੇ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੀਆਂ, ਕਿਉਂਕਿ ਉਹਨਾਂ ਦੀ ਰਾਜਨੀਤੀ ਵੋਟਾਂ ਦੀ ਹੈ। ਮੁਸਲਿਮ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਹਿੰਦੂ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ, ਤੇ ਸਿੱਖਾਂ ਭਾਈਚਾਰੇ ਦਾ ਕਹਿਣਾ ਹੀ ਸੀ। ਆਹ ਫਰਕ ਹੈ। ਅੱਜ ਹਾਲਾਤ ਕੀ ਹੈ? ਨਸ਼ਾ ਘਰ ਘਰ ਚਲਾ ਗਿਆ। ਕਿਉਂ? ਮੈਂ ਐਸਐਸਪੀ ਨਾਲ ਗੱਲ ਕੀਤੀ ਕਿ ਇੰਨਾ ਨਸ਼ਾ ਕਿਉਂ ਹੈ? ਉਹ ਕਹਿੰਦੇ ਅਸੀਂ ਕੀ ਕਰੀਏ, ਜਿਹੜੇ ਨਸ਼ੇ ਵਾਲੇ ਨੂੰ ਫੜਦੇ ਆ ਤੇ ਝਾੜੂ ਵਾਲੇ ਉਹਨਾਂ ਨੂੰ ਛੁਡਾਉਂਦੇ ਆ, ਕਿਉਂਕਿ ਝਾੜੂ ਵਾਲਿਆਂ ਨੇ ਮਹੀਨਾ ਬੰਨ੍ਹ ਲਿਆ ਉਹਨਾਂ ਨਾਲ, ਕਿਸੇ ਤੋਂ ਪੰਜ ਲੱਖ ਲੈਂਦੇ, ਕਿਸੇ ਤੋਂ ਦਸ ਲੱਖ ਲੈਂਦੇ। ਅੱਜ ਗੈਂਗਸਟਰ ਰਾਜ ਕਰੀ ਜਾਂਦੇ ਆ। ਇੱਕ ਬਹੁਤ ਵੱਡਾ ਫਰਕ ਹੁੰਦਾ ਹੈ ਆਪਣੇ ਦਾ ਤੇ ਪਰਾਏ ਦਾ। ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਪੰਜਾਬ ਦੀ ਹੈ। ਕਾਂਗਰਸ, ਬੀਜੇਪੀ, ਝਾੜੂ ਵਾਲੇ ਸਾਰੇ ਦਿੱਲੀ ਹੈ। ਉਹ ਦਿੱਲੀ ਵਾਲੇ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦੀ ਹੈ। ਜੋ ਕੁਝ ਵੀ ਪੰਜਾਬ 'ਚ ਬਣਿਆ, ਤੁਸੀਂ ਲੁਧਿਆਣੇ ਵਾਲੇ, ਤੁਸੀਂ ਪੂਰੇ ਪੰਜਾਬ 'ਚ ਘੁੰਮਦੇ ਰਹਿੰਦੇ ਹੋ, ਜੇ ਹਾਈਵੇ ਤੇ ਜਾਂਦੇ ਹੋ ਅਕਾਲੀ ਦਲ ਨੇ ਬਣਾਇਆ ਹੈ। ਜੇ ਤੁਹਾਡੇ ਘਰੇ ਬਿਜਲੀ ਹੈ, ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ ਹੈ। ਜੇ ਫਲਾਈਓਵਰ ਹੈ, ਅਕਾਲੀ ਦਲ ਨੇ ਬਣਾਇਆ ਹੈ। ਜੇ ਸੜਕ ਤੇ ਟੱਪਦੇ ਤੁਸੀਂ ਕੋਈ ਟਿਊਬਵੈੱਲ ਦੇਖੋਗੇ, ਉਹਦਾ ਕਨੈਕਸ਼ਨ ਵੀ ਅਕਾਲੀ ਦਲ ਦੀ ਸਰਕਾਰ ਤੋਂ ਮਿਲਿਆ, ਉਹਨੂੰ ਬਿਜਲੀ ਵੀ ਮੁਫਤ ਅਕਾਲੀ ਦਲ ਨੇ ਦਿੱਤੀ ਹੈ। ਜੇ ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਫ੍ਰੀ ਇਲਾਜ ਹਸਪਤਾਲ ਵਿੱਚ ਡਾਕਟਰਾਂ ਤੋਂ, ਸਾਰੀਆਂ ਸਕੀਮਾਂ ਅਕਾਲੀ ਦਲ ਦੀਆਂ ਹੈ। ਇੱਕ ਵੀ ਚੀਜ਼ ਤੁਸੀਂ ਕਾਂਗਰਸ ਜਾਂ ਦੂਜਿਆਂ ਦੀ ਨਹੀਂ ਰੱਖ ਸਕਦੇ। ਸ਼੍ਰੋਮਣੀ ਅਕਾਲੀ ਦਲ ਵਾਸਤੇ ਆਪਣਾ ਘਰ ਹੈ ਤੇ ਘਰ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਇੱਥੇ ਭਾਈਚਾਰਕ ਸਾਂਝ ਰਹੂਗੀ। ਕਈ ਇੱਥੇ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੀਆਂ, ਕਿਉਂਕਿ ਉਹਨਾਂ ਦੀ ਰਾਜਨੀਤੀ ਵੋਟਾਂ ਦੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਹੈ ਸਾਰਿਆਂ ਨੂੰ ਇਕੱਠਾ ਕਰਕੇ ਰੱਖਣਾ। ਆਪਾਂ ਆਪਣੇ ਗੁਰੂ ਸਾਹਿਬਾਨ ਦੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹੀਦੀ ਦੇ ਦਿੱਤੀ। ਆਹ ਫਰਕ ਹੈ। ਅਕਾਲੀ ਦਲ ਦੀ ਸੋਚ ਸਰਬੱਤ ਦੇ ਭਲੇ ਦੀ ਸੋਚ ਹੈ। ਸਾਡੀ ਸੋਚ ਹੈ, ਬਾਦਲ ਸਾਹਿਬ ਵੱਡਿਆਂ ਦੀ ਸੋਚ ਸੀ, ਸਾਰਿਆਂ ਨੂੰ ਇਕੱਠੇ ਰੱਖ ਕੇ, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ, ਤਾਂ ਹੀ ਆਪਾਂ ਕਾਮਯਾਬ ਹੈ।
ਤਾਈਓ ਤੁਸੀਂ ਦੇਖਿਆ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਸਾਰੇ ਸੋਚਦੇ ਆ ਉਹ ਆਪਣੀ ਸਰਕਾਰ ਹੈ। ਵੱਡੇ ਬਾਦਲ ਸਾਹਿਬ ਜੋ ਚੀਫ ਮਿਨਿਸਟਰ ਹੁੰਦੇ ਸੀ, ਮੁਸਲਿਮ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਹਿੰਦੂ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ, ਤੇ ਸਿੱਖਾਂ ਭਾਈਚਾਰੇ ਦਾ ਕਹਿਣਾ ਹੀ ਸੀ। ਆਹ ਫਰਕ ਹੈ। ਹਲੇ ਵੀ ਮੈਂ ਕਹਿੰਦਾ, ਤੁਸੀਂ ਪੰਜਾਬ ਨੂੰ ਬਚਾ ਲਓ। ਆਪਾਂ ਨੇ ਗਲਤ ਫੈਸਲਿਆਂ ਕਰਕੇ ਆਪਾਂ ਨੁਕਸਾਨ ਕਰ ਗਏ ਆਪਣੇ ਪੰਜਾਬ ਦਾ। ਫੈਸਲਾ ਤੁਹਾਡਾ ਸੀ, ਤੁਸੀਂ ਝਾੜੂ ਵਾਲੇ ਲਿਆਂਦੇ, ਆਪਾਂ ਬਾਰ-ਬਾਰ ਕਾਂਗਰਸ ਨੂੰ ਲਿਆਂਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਘਰੇ ਜਾ ਕੇ ਕਾਗਜ਼ ਪੈਨਸਲ ਲੈ ਲਿਓ, ਉਹਦੇ 'ਚ ਲਿਖਿਓ ਕਿੰਨੇ ਕੰਮ, ਕਿਹੜਾ ਕੰਮ ਪੰਜਾਬ ਦਾ ਹੈ ਜਿਹੜਾ ਕਾਂਗਰਸ ਨੇ ਕੀਤਾ, ਤੁਹਾਨੂੰ ਇੱਕ ਨਹੀਂ ਲੱਭੂਗਾ। ਝਾੜੂ ਵਾਲਿਆਂ ਦਾ ਤਾਂ ਕੀ ਕਹਿਣਾ ਹੈ? ਜੋ ਕੁਝ ਵੀ ਬਣਿਆ, ਜੋ ਕੁਝ ਵੀ ਦੇਖਦੇ ਹੋ, ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ। ਤੁਸੀਂ ਭਾਵੇਂ ਲਿਖ ਕੇ ਦੇਖ ਲਓ, ਭਾਵੇਂ ਗੂਗਲ ਕਰਕੇ ਦੇਖ ਲਓ। ਅੱਜ ਹਾਲਾਤ ਕੀ ਹੈ? ਨਸ਼ਾ ਘਰ ਘਰ ਚਲਾ ਗਿਆ। ਕਿਉਂ? ਮੈਂ ਐਸਐਸਪੀ ਨਾਲ ਗੱਲ ਕੀਤੀ ਕਿ ਇੰਨਾ ਨਸ਼ਾ ਕਿਉਂ ਹੈ? ਉਹ ਕਹਿੰਦੇ ਅਸੀਂ ਕੀ ਕਰੀਏ, ਜਿਹੜੇ ਨਸ਼ੇ ਵਾਲੇ ਨੂੰ ਫੜਦੇ ਆ ਤੇ ਝਾੜੂ ਵਾਲੇ ਉਹਨਾਂ ਨੂੰ ਛੁਡਾਉਂਦੇ ਆ, ਕਿਉਂਕਿ ਝਾੜੂ ਵਾਲਿਆਂ ਨੇ ਮਹੀਨਾ ਬੰਨ੍ਹ ਲਿਆ ਉਹਨਾਂ ਨਾਲ, ਕਿਸੇ ਪੰਜ ਲੱਖ ਲੈਂਦੇ, ਕਿਸੇ ਦਸ ਲੱਖ ਲੈਂਦੇ। ਅੱਜ ਗੈਂਗਸਟਰ ਰਾਜ ਕਰੀ ਜਾਂਦੇ ਆ। ਕਿਤੇ ਬੈਂਕ ਲੁੱਟਿਆ ਗਿਆ, ਕਿਤੇ ਦੁਕਾਨ ਲੁੱਟੀ ਗਈ ਹੈ। ਬੀਬੀਆਂ ਰਾਤ ਨੂੰ ਤੇ ਸ਼ਾਮ ਨੂੰ ਜਾ ਨਹੀਂ ਸਕਦੀਆਂ, ਕੋਈ ਚੇਨ ਖਿੱਚ ਲੈਂਦਾ ਹੈ, ਕੋਈ ਪੁੱਛਣਾ ਨਹੀਂ। ਤੇ ਫਿਰ ਸਰਕਾਰ ਦਾ ਹਲੇ ਵੀ ਤੁਸੀਂ ਦੇਖ ਲਓ ਅੱਜ ਹਾਲਾਤ ਕੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਹੈ ਹੀ ਨਹੀਂ ਮੁੱਖ ਮੰਤਰੀ, ਕੇਜਰੀਵਾਲ ਮੁੱਖ ਮੰਤਰੀ ਹੈ। ਤੁਸੀਂ ਹੈਰਾਨ ਰਹੇ ਹੋ, ਬਾਈ ਇਲੈਕਸ਼ਨ ਹੋ ਰਿਹਾ ਹੈ। ਆ ਜਿਹੜਾ ਆਪ ਦਾ ਉਮੀਦਵਾਰ ਅਰੋੜਾ ਕਿਉਂ ਖੜਾ ਕੀਤਾ ਹੈ? ਕਿਉਂਕਿ ਇੱਥੋਂ ਰਾਜ ਸਭਾ ਦੀ ਸੀਟ ਕੇਜਰੀਵਾਲ ਨੂੰ ਦੇਣਾ ਚਾਹੁੰਦੇ ਆ। ਕੋਈ ਪੰਜਾਬ 'ਚ ਹੈ ਨਹੀਂ ਕੋਈ ਬੰਦਾ ਰਾਜ ਸਭਾ ਵਾਸਤੇ? ਸਾਰੇ ਚੇਅਰਮੈਨ ਵੀ ਦਿੱਲੀ ਵਾਲੇ ਬਣਾਤੇ, ਅੱਧੀਆਂ ਰਾਜ ਸਭਾ ਵੀ ਦਿੱਲੀ ਵਾਲੇ ਦੇ ਦਿੱਤੀਆਂ, ਜਿੰਨੇ ਇੱਥੇ ਅਫਸਰ ਹੈ ਸਾਰੇ ਉੱਥੋਂ ਲਿਆਂਦੇ ਆ। ਤੇ ਪੰਜਾਬ ਦਾ ਕੀ ਹੋ ਰਿਹਾ? ਜਿਵੇਂ ਕਬਜ਼ਾ ਈਸਟ ਇੰਡੀਆ ਕੰਪਨੀ ਨੇ ਅੰਗਰੇਜ਼ਾਂ ਨੇ ਕੀਤਾ ਸੀ, ਉਵੇਂ ਕਰ ਲਿਆ ਇਹਨਾਂ ਨੇ। ਇਸ ਕਰਕੇ ਤੁਹਾਡੇ ਹੱਥ ਸ਼ਕਤੀ ਹੈ, ਤੁਹਾਡੇ ਕੋਲ ਐਸੀ ਸ਼ਕਤੀ ਹੈ, ਇੱਕ ਗਰੀਬ ਨੂੰ ਰਾਜਾ ਬਣਾ ਸਕਦੇ ਹੋ ਤਾਂ ਰਾਜੇ ਨੂੰ ਗਰੀਬ ਬਣਾ ਸਕਦੇ ਹੋ। ਐਡੀ ਵੱਡੀ ਤਾਕਤ, ਵੋਟ ਦੀ ਤਾਕਤ ਤੁਹਾਡੇ ਕੋਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ, ਬਚਾ ਲਓ ਪੰਜਾਬ ਨੂੰ। ਜੇ ਤੁਸੀਂ ਨਾ ਇਕੱਠੇ ਹੋਏ, ਨਾ ਇਕਜੁੱਟ ਹੋ ਕੇ ਇਹ ਇਲੈਕਸ਼ਨ ਵਿੱਚ ਸਬਕ ਨਾ ਸਿਖਾਇਆ ਇਹਨਾਂ ਦੋਨਾਂ ਦਿੱਲੀ ਵਾਲੀ ਪਾਰਟੀਆਂ ਨੂੰ, ਪੰਜਾਬ ਬਹੁਤ ਪਿੱਛੇ ਚਲੇ ਜਾਊਗਾ। ਪੰਜਾਬ ਨੂੰ ਬਚਾਉਣ ਵਾਸਤੇ ਆਪਣੇ ਕੋਲ ਇੱਕੋ ਹੀ ਰਾਹ ਹੈ, ਆਪਣੀ ਖੇਤਰੀ ਪਾਰਟੀ ਜਿਹਦਾ ਕੰਮ ਦੇਖਿਆ ਹੈ, ਜਿਹਦੀਆਂ ਸਰਕਾਰਾਂ ਦੇਖੀਆਂ, ਜਿਹਦੀ ਸਰਕਾਰਾਂ ਡਿਵੈਲਪਮੈਂਟ ਦੇਖੀ ਹੈ, ਜਿਹੜੀਆਂ ਸਰਕਾਰਾਂ ਤੁਸੀਂ ਗਰੀਬ ਦੀ ਬਾਂਹ ਫੜੀ ਦੇਖੀ ਹੈ, ਹਰ ਵਪਾਰੀ ਨੂੰ ਸਮੱਸਿਆ ਨਹੀਂ ਆਉਂਦੀ ਸੀ, ਇੰਡਸਟਰੀ ਨੂੰ ਸਮੱਸਿਆ ਨਹੀਂ ਆਉਂਦੀ ਸੀ, ਉਹ ਸਰਕਾਰ ਜਿੰਨਾ ਤੱਕ ਵਾਪਸ ਨਹੀਂ ਆਉਂਦੀ, ਪੰਜਾਬ ਨਹੀਂ ਬਚ ਸਕਦਾ। ਮੈਂ ਬੇਨਤੀ ਕਰਦਾ, ਘੁੰਮਣ ਸਾਹਿਬ ਬੜੇ ਨੇਕ ਇਨਸਾਨ ਹੈ, ਇੱਕ ਵਕੀਲ ਹੈ, ਜੇ ਉਮੀਦਵਾਰ ਵੀ ਦੇਖ ਲਓ, ਉਹਨਾਂ ਤੋਂ ਵਧੀਆ ਉਮੀਦਵਾਰ ਕੋਈ ਨਹੀਂ ਹੈ। ਉਮੀਦਵਾਰ ਵੀ ਬੈਸਟ ਹੈ, ਪਾਰਟੀ ਵੀ ਤੁਹਾਡੀ ਬੈਸਟ ਹੈ। ਫਿਰ ਲੁਧਿਆਣੇ ਵੈਸਟ ਵਾਲਿਓ, ਤੁਸੀਂ ਤਾਂ ਬੜੇ ਸੂਝਵਾਨ ਹੋ ਤੇ ਤੁਹਾਡੇ ਤੇ ਸਾਰੀ ਪੰਜਾਬ ਦੀ ਨਿਗਾਹ ਹੈ। ਤੁਸੀਂ ਜਿਹੜਾ ਰਸਤਾ ਦਿਖਾਓਗੇ, ਉਹ ਅਗਲਾ ਡੇਢ ਸਾਲ ਬਾਅਦ ਉਹੀ ਰਸਤਾ ਅੱਗੇ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।